ਨਾ ਆਹ ਤਾਂ ਵੇਖੋ, ਆਹ ਗੱਡੀ ਵੱਜੀ ਜੇ, ਆ ਹੁਣੇ ਗੱਡੀ ਵੱਜੀ ਤੇ ਬੰਪਰ ਵੱਜਾ ਜੇ ਉਹਦਾ। ਹੈ ਇੱਥੇ ਹੀ।
ਬੇੜਾ ਗਰਕ ਇੱਥੇ।
ਵਾਹਿਗੁਰੂ, ਆਹ ਵੇਖ ਲਓ ਖੁਦ ਵੀਰਾਂ ਦੇ ਆ ਆ ਵੇਖੋ, ਇਹ ਇਧਰ ਦੇਖੋ, ਇਹ ਆਹ ਵੇਖੋ ਬਾਈ ਜੀ, ਇੱਥੋਂ ਧਿਆਨ ਨਾਲ ਲੰਘਿਓ, ਧਿਆਨ ਨਾਲ ਲੰਘਿਓ, ਪਾਣੀ ਬਹੁਤ ਜ਼ਿਆਦਾ ਇੱਥੇ, ਡੂੰਘਾ ਟੋਆ ਜੇ। ਇਧਰ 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 ਆ, ਉਧਰ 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 ਦੇਖੋ, ਉਧਰ ਕੱਲਾ
ਹੋਣੀਆਂ ਵੀ ਹੋਣ। ਤੁਸੀਂ ਹਾਲਾਤ ਵੇਖੋ, ਹੋ ਵੀ
ਹੈਗੀ ਹੈਗੀ ਹਾਂਜੀ, ਡੋਲਿਆ ਡੋਲਿਆ।
ਸੀਗਾ ਹੁਣ ਇਹ ਕੱਲਾ ਸੀ ਨਾ, ਦਸ ਦੀ ਸਪੀਡ, ਮੋਟਰਸਾਈਕਲ ਡੋਲਿਆ ਉਹਦਾ ਕਿ ਨਹੀਂ ਡੋਲਿਆ? ਡੋਲਿਆ ਨਾ।
ਹਾਂਜੀ,
ਹਾਂ, ਜੇਕਰ ਉਹਦੀ ਵਾਈਫ ਮਗਰ ਬੈਠੀ ਹੋਵੇ, ਬੱਚੇ ਮਗਰ ਬੈਠੇ ਹੋਣ, ਹੋ ਸਕਦਾ ਨਾ ਕੱਲਾ ਬਈ।
ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਵਾ। ਹਾਂਜੀ,
ਆ ਵੇਖੋ, ਆ ਬੱਚੇ ਆ ਇਹਦੇ ਨਾਲ, ਵੀਰ ਦੇ ਨਾਲ। ਠੀਕ ਹੈ ਜੀ, ਧਿਆਨ ਨਾਲ, ਧਿਆਨ ਨਾਲ ਬਾਈ ਜੀ, ਧਿਆਨ ਨਾਲ। ਤੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗ ਜੀ, ਅੱਜ ਅਸੀਂ ਖੜੇ ਆ ਭਿੱਖੀਵਿੰਡ ਵੀਰੇ, ਭਿੱਖੀਵਿੰਡ
ਭਿੱਖੀ ਪਿੰਡ ਚੇਲਾ ਗੇਟ।
ਚੇਲਾ ਗੇਟ
ਚੇਲਾ ਗੇਟ ਖੜੇ ਆ। ਤੇ ਸੰਗ ਜੀ, ਆ ਤੁਸੀਂ ਦੇਖ ਸਕਦੇ ਜੇ ਪਾਣੀ ਬਹੁਤ ਜ਼ਿਆਦਾ ਖਲੋਤਾ ਵਾ। ਆ ਲਾਗੋਂ ਦੀ ਜਦੋਂ ਮੋਟਰਸਾਈਕਲ ਲੰਘਣ ਲੱਗਦੇ ਨਾ ਕਿਸੇ ਨਾ ਕਿਸੇ ਦੇ, ਤੇ ਆ ਵੀਰ ਲਾਗੇ ਖਲੋਤੇ ਆ ਵੀ ਦੱਸਣ ਵਾਸਤੇ ਕਿ ਬਾਈ ਜੀ ਇੱਥੇ ਪਾਣੀ, ਬਾਈ ਜੀ ਇੱਥੇ ਧਿਆਨ ਨਾਲ ਲੰਘਿਓ, ਧਿਆਨ ਨਾਲ ਲੰਘਿਓ, ਪਾਣੀ ਬਹੁਤ ਜ਼ਿਆਦਾ ਇੱਥੇ, ਡੂੰਘਾ ਟੋਆ ਜੇ। ਤੇ ਸੰਗ ਜੀ, ਆ ਵੇਖੋ, ਐਦਾਂ ਵੀਰ ਰਾਤ ਬਰਾਤੇ ਖੱਜਲ ਖਰਾਬ ਹੋਣ ਡਿਆ। ਅੱਜ ਵੀ ਜੀ ਕੋਈ ਟੋਆ ਘੁੜਕਾ ਪਲਟਿਆ ਇੱਥੇ?
ਢੁੱਕਾ ਅੱਗੇ ਪਲਟਿਆ ਇੱਟਾਂ ਵਾਲਾ।
ਕੈਟਾਂ ਦਾ
ਅੱਛਾ ਜੀ।
ਹਾਂਜੀ,
ਤੇ ਸੰਗ ਜੀ ਵੇਖ ਲਓ, ਇਹ ਮੇਨ ਹਾਈਵੇ ਆ ਜਿਹੜਾ ਭਿੱਖੀਵਿੰਡ ਤੋਂ ਖੇਮਕਰਨ ਨੂੰ ਜਾਂਦਾ ਵਾ। ਠੀਕ ਆ ਜੀ। ਆ ਰਾਤ ਨੂੰ ਦਾ ਟਾਈਮ ਆ, ਜਿਹੜੇ ਲੋਕਲ ਵੀਰ ਵਾ ਉਹ ਤੇ ਚਲੋ ਲਾਗੋਂ ਦੀ ਲੰਘ ਰਹੇ ਆ, ਮਤਲਬ ਕਿ ਸਾਈਡ ਸਾਈਡ ਦੀ ਲੰਘ ਰਿਹਾ, ਪਰ ਇੱਥੇ ਦੱਸਦੇ ਆ ਕਿ ਟੋਆ ਵਾ, ਅੱਜ ਘੁੜਕਾ ਪਲਟਿਆ।
ਈ ਰਿਸ਼ਕੇ ਰੋਜ਼ ਪਲਟਦੇ ਇਹਦੇ ਤੇ, ਈ ਰਿਸ਼ਕੇ ਰੋਜ਼ ਪਲਟਦੇ ਇੱਥੇ।
ਹਾਂਜੀ, ਅੱਛਾ ਜੀ, ਈ ਰਿਕਸ਼ੇ ਰੋਜ਼ ਪਲਟਦੇ ਆ ਉਹ ਤੇ
ਹਾਂ ਹਾਂਜੀ, ਇੱਕ ਦੋ ਰੋਜ਼ ਦਿਨ ਚ ਪਲਟਦੇ ਪਲਟਦੇ ਆ।
ਇਹ ਕਦੋਂ ਦਾ ਇੱਥੇ ਟੋਆ ਵੀਰ ਜੀ?
ਬਹੁਤ ਚਿਰ ਹੋ ਗਿਆ,
ਇਹ ਵੀਰ ਜੀ ਇਹੋ ਹਾਲ ਆ, ਸਾਲ ਡੇਢ ਸਾਲ ਇਹੋ ਹਾਲ ਆ, ਬਣਾਉਂਦੇ ਆ ਤੇ
ਹਾਂ,
ਬਾਬਾ ਬੁੱਢੇ ਦੇ ਮੇਲੇ ਤੋਂ ਪਹਿਲੋਂ ਦਾ ਹੀ ਆ।
ਫੇਰ ਇਹੋ ਹਾਲ ਆ।
ਵਾਹਿਗੁਰੂ।
ਹਾਂਜੀ
ਤੇ ਵੀਰ ਜੀ, ਜੇ ਹੁਣ ਤੁਸੀਂ ਤੇ ਲੋਕਲ ਜੀ ਹਨਾ, ਅਸੀਂ ਦੂਰੋਂ ਆਏ ਆ, ਰੱਬ ਨਾ ਕਰੇ ਇੱਥੇ ਕੋਈ ਮੋਟਰਸਾਈਕਲ ਲੰਘਣ ਵਾਲਾ ਜਦੋਂ ਲੰਘੇ, ਆਪਣੇ ਪਰਿਵਾਰ ਦਾ ਲੰਘੇ, ਤੇ ਉਹਦੇ ਸੱਟ ਫੇਟ ਨਾ ਲੱਗੂਗੀ?
ਹਾਂਜੀ ਹਾਂਜੀ ਹਾਂਜੀ, ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ।
ਡਿੱਗ ਪੈਂਦੇ ਬੀਬੀਆਂ ਮਗਰ ਡਿੱਗ ਪੈਂਦੀਆਂ ਮੋਟਰਸਾਈਕਲ ਤੋਂ, ਬਾਬੇ ਡਿੱਗ ਪੈਂਦੇ ਆ।
ਹਾਂਜੀ
ਅੱਛਾ, ਤੇ
ਹਾਂਜੀ,
ਹਾਂਜੀ,
ਉਹਦਾ ਫਿਰ ਆ ਇਹਦਾ ਜ਼ਿੰਮੇਵਾਰ ਕੌਣ ਹੈ ਫਿਰ ਇਸ ਚੀਜ਼ ਦਾ?
ਇਹ ਸਰਕਾਰ ਹੀ ਆ, ਮੌਜੂਦਾ ਸਰਕਾਰ ਜਿਹਦੇ ਹੱਥ ਦੇ ਵਾਸਤੇ ਹੈਗਾ।
ਸਰਕਾਰ ਹੀ ਹੈ ਮੌਜੂਦਾ ਸਰਕਾਰ।
ਹਾਂਜੀ।
ਹਾਂਜੀ
ਸੋ ਅਸੀਂ ਇਸ ਵੀਡੀਓ ਦੇ ਜ਼ਰੀਏ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਅਸੀਂ ਕਿਸੇ ਵੀ ਕਾਂਗਰਸ ਦੀ ਪਾਰਟੀ ਨਾਲ ਨਹੀਂ ਲੱਗਦੇ, ਕਿਸੇ ਆਮ ਆਦਮੀ ਨਾਲ ਨਹੀਂ ਲੱਗਦੇ। ਸੰਗਤ ਜੀ, ਇਨਸਾਨੀਅਤ ਨਾਤੇ ਅਸੀਂ ਇਹ ਵੀਡੀਓ ਬਣਾ ਕੇ ਪਾ ਰਹੇ ਹਾਂ ਤਾਂ ਜੋ ਪ੍ਰਸ਼ਾਸਨ ਤੱਕ ਇਹ ਵੀਡੀਓ ਪਹੁੰਚੇ, ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿ ਆਹ ਜਿਹੜੇ ਵੀਰ ਭਰਾ ਵਾ ਰਾਤ ਬਰਾਤੇ ਆਪਣਾ ਰੋਡ ਛੱਡ ਕੇ, ਕਿਉਂਕਿ ਅਗਲੇ ਬੰਨੇ ਟੋਆ ਆ ਰਿਹਾ ਵਾ, ਟੋਆ ਬਹੁਤ ਡੂੰਘਾ ਵਾ, ਆਪਣਾ ਰੋਡ ਛੱਡ ਕੇ, ਆਪਣਾ ਲਾਈਨ ਛੱਡ ਕੇ ਦੂਸਰੀ ਲਾਈਨ ਦੇ ਵਿੱਚ ਗੱਡੀਆਂ ਪਾ ਰਹੇ ਆ। ਕਿਉਂ ਪਾ ਰਹੇ? ਕਿਉਂਕਿ ਇਹ ਲੋਕਲ ਵਾ, ਇਹਨਾਂ ਨੂੰ ਪਤਾ ਵਾ ਕਿ ਇੱਥੇ ਟੋਆ ਵਾ, ਸਾਡੀ ਗੱਡੀ ਦਾ ਨੁਕਸਾਨ ਹੋ ਜੂ।
ਬੇੜਾ ਗਰਕ, ਬੇੜਾ ਗਰਕ ਇੱਥੇ।
ਹੈ ਇੱਥੇ ਹੀ। ਵਾਹਿਗੁਰੂ, ਆਹ ਵੇਖ ਲਓ ਖੁਦ ਵੀਰਾਂ ਦੇ ਆ ਆ ਵੇਖੋ, ਇਹ ਇਧਰ ਦੇਖੋ, ਇਹ ਆਹ ਵੇਖੋ। ਠੀਕ ਹੈ ਜੀ। ਤੇ ਮੇਰੇ ਵਰਗਾ ਮੋਟਰਸਾਈਕਲ ਦੇ ਜਦੋਂ ਵੀਰੇ ਲੰਘਣ ਲੱਗੂਗਾ ਕੋਈ ਐ ਦੀ, ਤੇ ਉਹਦਾ ਸੰਗ ਜੀ ਕਿ ਪਰਿਵਾਰ ਦਾ ਮੈਂਬਰ ਉਹਦਾ ਘਰੇ ਡੀਕ ਰਿਹਾ ਹੋਊਗਾ ਉਹਨੂੰ, ਆ ਉਹਦੇ ਬੱਚੇ ਡੀਕ ਰਹੇ ਹੋਣਗੇ ਕਿਤੇ। ਇੱਥੇ ਜੇ ਉਹਦੀ ਬੰਦੇ ਦੀ ਲੱਤ ਬਾਂਹ ਟੁੱਟਦੀ ਆ ਤੇ ਕੌਣ ਜ਼ਿੰਮੇਵਾਰ ਆ? ਤੁਸੀਂ ਖੁਦ ਦੇਖ ਸਕਦੇ ਆ। ਗੱਡੀਆਂ ਵੇਖੋ ਨਾ, ਆਹ ਤਾਂ ਵੇਖੋ, ਆਹ ਗੱਡੀ ਵੱਜੀ ਜੇ, ਆ ਹੁਣੇ ਗੱਡੀ ਵੱਜੀ ਤੇ ਬੰਪਰ ਵੱਜਾ ਜੇ ਉਹਦਾ ਥੱਲੇ।
ਹਾਂਜੀ
ਠੀਕ ਹੈ ਜੀ। ਇਹ ਅਜੇ ਗੱਡੀ ਉੱਚੀ ਆ, ਤੇ ਜਿਹੜਾ ਮੋਟਰਸਾਈਕਲ ਵਾਲਾ ਲੰਘੂਗਾ ਇੱਥੋਂ ਲਾਗੋਂ ਦੀ ਸੰਗ ਜੀ, ਉਹਦੇ ਕੀ ਹਾਲਾਤ ਹੋਣਗੇ ਤੁਸੀਂ ਖੁਦ ਵੇਖ ਸਕਦੇ ਜੇ। ਇਹ ਭਿੱਖੀਵਿੰਡ ਸਕਦੇ ਆ। ਗੱਡੀਆਂ ਵੇਖੋ ਨਾ, ਆਹ ਤਾਂ ਵੇਖੋ, ਆਹ ਗੱਡੀ ਵੱਜੀ ਜੇ, ਆ ਹੁਣੇ ਗੱਡੀ ਵੱਜੀ ਤੇ ਬੰਪਰ ਵੱਜਾ ਜੇ ਉਹਦਾ ਥੱਲੇ।
ਹਾਂਜੀ।
ਠੀਕ ਹੈ ਜੀ, ਇਹ ਅਜੇ ਗੱਡੀ ਉੱਚੀ ਆ ਤੇ ਜਿਹੜਾ ਮੋਟਰਸਾਈਕਲ ਵਾਲਾ ਲੰਘੂਗਾ ਇੱਥੋਂ ਲਾਗੋਂ ਦੀ ਸੰਗਤ ਜੀ, ਉਹਦੇ ਕੀ ਹਾਲਾਤ ਹੋਣਗੇ ਤੁਸੀਂ ਖੁਦ ਵੇਖ ਸਕਦੇ ਜੀ। ਇਹ ਭਿੱਖੀਵਿੰਡ ਰੋਡ ਆ, ਚੇਲਾ ਚੇਲਾ ਰੋਡ ਆ ਜੀ, ਭਿੱਖੀਵਿੰਡ ਤੋਂ ਚੇਲਾ ਗੇਟ ਵਾ ਜੀ, ਇਹ ਉੱਥੇ ਆ।
ਚੇਲਾ ਗੇਟ, ਚੇਲਾ ਗੇਟ
ਸੋ ਅਸੀਂ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਆ ਫੜੀ ਫੋਨ ਫੜੀ ਵੀਰੇ, ਫੋਨ ਫੜੀ। ਸੋ ਮੈਂ ਸੰਗਤ ਵੱਲੋਂ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਅਸੀਂ ਕਿਸੇ ਵੀ ਪਾਰਟੀ ਨਾਲ ਨਹੀਂ ਲੱਗਦੇ, ਕਿਉਂਕਿ ਸਾਡਾ ਕੰਮ ਆ ਸੇਵਾ ਦਾ। ਸੋ ਇਨਸਾਨੀਅਤ ਨਾਤੇ ਮੈਂ ਬੇਨਤੀ ਕਰਨਾ ਚਾਹਾਂਗਾ ਇੱਥੋਂ ਦੇ ਜਿਹੜੇ ਲੋਕਲ ਜਿਹੜੇ ਪ੍ਰਸ਼ਾ ਕੀ ਉਹਨਾਂ ਦੇ ਹੁੰਦੇ ਐਮਐਲਏ ਸਾਹਿਬ ਆ, ਉਹਨਾਂ ਨੂੰ ਮੈਂ ਬੇਨਤੀ ਕਰਨਾ ਚਾਹਾਂਗਾ ਕਿ ਇੱਥੇ ਜੇਕਰ ਆਪਾਂ ਧਿਆਨ ਨਾ ਰੱਖਿਆ ਤੇ ਇੱਥੇ ਜਿਵੇਂ ਰੋਜ਼ ਦੀ ਰੋਜ਼ ਕੋਈ ਨਾ ਕੋਈ ਟੋਆ ਆਣ ਕੇ ਕੋਈ ਪਲਟ ਜਾਂਦਾ, ਈ ਰਿਕਸ਼ਾ ਪਲਟ ਜਾਂਦਾ ਵਾ ਜਾਂ ਕੋਈ ਹੋਰ ਚੀਜ਼ ਮੋਟਰਸਾਈਕਲ ਪਲਟ ਜਾਂਦਾ ਵਾ, ਉਹਨਾਂ ਦੇ ਭੈਣਾਂ ਮਗਰਲੇ ਬੰਨੇ ਡਿੱਗ ਜਾਂਦੀਆਂ, ਉਹਨਾਂ ਦੇ ਸੱਟਾਂ ਪਿੱਟਾਂ ਲੱਗ ਜਾਂਦੀਆਂ ਵਾ।
ਮੌਜੂਦਾ ਐਮਐਲਏ।
ਚਲੋ ਜਿਨ੍ਹਾਂ ਦੇ ਲੱਗ ਗਈਆਂ ਉਹਨਾਂ ਨੂੰ ਰੱਬ ਤੰਦਰੁਸਤੀ ਦੇਵੇ, ਪਰ ਹੁਣ ਆਪਾਂ ਇਸ ਚੀਜ਼ ਦੀ ਵੇਟ ਨਾ ਕਰੀਏ ਵੀ ਹੋਰ ਲੋਕੀ ਆਉਣ ਤੇ ਉਹਨਾਂ ਦੇ ਸੱਟਾਂ ਪਿੱਟਾਂ ਵੀ ਲੱਗਣ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ, ਇਸ ਰੋਡ ਨੂੰ ਆਪਾਂ ਬਣਾਈਏ, ਇਸ ਰੋਡ ਦਾ ਜਿਹੜਾ ਪਾਣੀ ਆ ਉਹਦਾ ਨਿਕਾਸੀ ਕਰਾਈਏ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਤੇ ਬਾਕੀ ਮੈਂ ਤੁਹਾਨੂੰ ਫੇਰ ਆ ਵੀਡੀਓ ਤੇ ਦਿਖਾ ਰਿਹਾ ਵਾਂ।
ਇਹ ਵੇਖੋ ਜੀ, ਇਹ ਇੱਕ ਜਿੰਦਾ ਜਾਗਦਾ ਮੌਤ ਦਾ ਘਰ ਹੈ। ਇੱਕ ਟੋਏ ਦੀ ਵਜ੍ਹਾ ਕਰਕੇ ਗੱਡੀਆਂ ਰੋਂਗ ਸਾਈਡ ਆਉਂਦੀਆਂ। ਅਗਰ ਕੋਈ ਇਧਰੋਂ ਆਉਂਦਾ, ਅਚਾਨਕ ਬੇਧਿਆਨ ਆਉਂਦਾ, ਐਕਸੀਡੈਂਟ ਹੋ ਸਕਦਾ, ਉਹਦੇ ਸੱਟ ਲੱਗ ਕੇ ਮੌਤ ਹੋ ਸਕਦੀ ਆ। ਉਸ ਤੋਂ ਵੱਡਾ ਇਹ ਟੋਆ ਡੂੰਘਾ, ਅਗਰ ਕੋਈ ਮੋਟਰਸਾਈਕਲ ਤੇ ਜਾ ਰਿਹਾ, ਮੋਟਰਸਾਈਕਲ ਟੋਏ ਦੇ ਵਿੱਚ ਪੈਂਦਾ ਹੈ, ਜਨਾਨੀ ਡਿੱਗ ਪੈਂਦੀ, ਉਹਦੇ ਕੋਲ ਬੱਚਾ ਹੁੰਦਾ, ਬੱਚਾ ਸੰਭਾਲੂ ਕਿ ਆਪਣੇ ਆਪ ਨੂੰ ਚੁੱਕੂਗੀ? ਇਸ ਹਿਸਾਬ ਨਾਲ ਕਿਸੇ ਦੀ ਡੈਥ ਹੋ ਸਕਦਾ, ਹੋਣੀਆਂ ਵੀ ਹੋਣ।
ਇਧਰ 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 ਦੇਖੋ, ਉਧਰ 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 ਦੇਖੋ, ਉਧਰ ਦੇਖੋ।
ਆਹ ਤੁਸੀਂ ਹਾਲਾਤ ਵੇਖੋ, ਹੋ ਵੀ ਸਕਦੀਆਂ, ਪਰ ਇਹ ਸਰਕਾਰਾਂ ਨੂੰ ਪਹਿਲ ਦੇ ਆਧਾਰ ਤੇ ਇਹਨਾਂ ਚੀਜ਼ਾਂ ਦਾ ਧਿਆਨ ਦੇਣਾ ਚਾਹੀਦਾ।
ਇਹ ਇਹ ਸੰਗਤ ਜੀ ਆ ਜਿਹੜਾ ਵੀਰ ਲੰਘਿਆ ਵਾ, ਇਹਦੀ ਸਪੀਡ ਸੀਗੀ ਲਗਭਗ ਦਸ ਦੀ ਸਪੀਡ ਸੀ, ਕੱਲਾ ਸੀਗਾ।
ਹੈਗੀ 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 ਹੈਗੀ।
ਹੁਣ ਇਹ ਕੱਲਾ ਸੀ ਨਾ, ਦਸ ਦੀ ਸਪੀਡ, ਮੋਟਰਸਾਈਕਲ ਡੋਲਿਆ ਉਹਦਾ ਕਿ ਨਹੀਂ ਡੋਲਿਆ?
ਹਾਂਜੀ, ਡੋਲਿਆ ਡੋਲਿਆ।
ਡੋਲਿਆ ਨਾ।
ਹਾਂਜੀ, ਉਹ ਦੇਖੋ
ਤੇ ਜੇਕਰ ਮਗਰ ਉਹਦੀ ਵਾਈਫ ਹੁੰਦੀ ਬੈਠੀ ਹੁੰਦੀ ਤੇ ਬੱਚੇ ਨਾਲ ਬੈਠੇ ਹੁੰਦੇ, ਹਾਂ ਜੇਕਰ ਉਹਦੀ ਵਾਈਫ ਮਗਰ ਬੈਠੀ ਹੋਵੇ, ਬੱਚੇ ਮਗਰ ਬੈਠੇ ਹੋਣ, ਹੋ ਸਕਦਾ ਨਾ।
ਉਹ ਦੇਖੋ ਸਾਰੇ ਰੋਂਗ ਸਾਈਡ ਆ ਰਹੇ ਆ, ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਵਾ। ਹਾਂਜੀ ਹਾਂਜੀ,
ਕੱਲਾ ਬੰਦਾ ਜੇ ਡੋਲ ਸਕਦਾ ਵਾ, ਦਸ ਦੀ ਸਪੀਡ ਤੇ ਡੋਲ ਸਕਦਾ ਵਾ, ਤੇ ਤੀਹ ਚਾਲੀ ਦੀ
ਕਈ ਲੋਕ ਸੌਦਾ ਪੱਤਾ ਲੈ ਕੇ ਵੀ ਇਧਰੋਂ ਆਉਂਦੇ ਆ, ਰੋਜ਼ ਡਿੱਗਦੇ ਇੱਥੇ, ਸੌਦਾ ਵੀ ਡਿੱਗਦਾ ਉਹਨਾਂ ਦਾ।
ਬਾਈ ਜੀ। ਹਾਲਾਂਕਿ ਉਹ ਲੋਕਲ ਵਾ, ਵੀਰ ਹੌਲੀ ਲੰਘਿਆ ਵਾ। ਰਾਤ ਨੂੰ ਰਾਤ ਨੂੰ ਪਤਾ ਨਹੀਂ ਲੱਗਦਾ ਬਾਈ ਜੀ, ਦਿਨੇ ਤੇ ਚੱਲ ਪਤਾ ਲੱਗ ਗਿਆ ਵੀ ਪਾਣੀ ਆ, ਰਾਤ ਨੂੰ ਪਤਾ ਨਹੀਂ ਲੱਗਣਾ ਇਸ ਚੀਜ਼ ਦਾ, ਰਾਤ ਨੂੰ ਪਤਾ ਨਹੀਂ ਲੱਗਣਾ ਵੀ ਇੱਥੇ ਟੋਆ ਵਾ, ਪਾਣੀ ਖਲੋਤਾ ਵਾ। ਤੇ ਮੇਰੇ ਵਰਗਾ ਆਮ ਬੰਦਾ ਕੀ ਕਹਿੰਦਾ, ਯਾਰ ਸੜਕ ਤੇ ਪਾਣੀ ਖਲੋਤਾ ਵਾ, ਇਹ ਵੱਡਾ ਰੋਡ ਆ, ਕੋਈ ਲਿੰਕ ਰੋਡ ਹੈਗਾ ਨਹੀਂ ਆ, ਸੜਕ ਦੇ ਥੱਲੇ ਪੱਧਰੀ ਹੋਣੀ ਆ, ਕੋਈ ਗੱਲ ਨਹੀਂ, ਆਪਦੇ ਧਿਆਨ ਪਾਣੀ ਦੇ ਵਿੱਚੋਂ ਦੀ ਲੰਘ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ
ਪਰ ਇਹ ਨਹੀਂ ਪਤਾ ਕਿ ਥੱਲੇ ਟੋਆ ਕਿੱਡਾ ਡੂੰਘਾ ਵਾ।
ਹਾਂਜੀ ਹਾਂਜੀ
ਠੀਕ ਹੈ ਜੀ, ਇਹ ਪਾਣੀ ਜਿਹੜਾ ਟੋਏ 'ਚ ਖਲੋਣਾ, ਇਹ ਨਿਰਾ ਮੌਤ ਦਾ ਕਾਰਨ ਆ, ਨਿਰਾ ਮੌਤ ਦਾ ਕਾਰਨ, ਕਿਉਂਕਿ ਜੇ ਪਾਣੀ ਨਾ ਹੋਵੇ।
ਹਾਂਜੀ, ਮੌਤ ਦਾ ਘਰ।
ਇਹ ਇਧਰ ਦੇਖੋ, ਇਧਰ ਦੇਖੋ, ਇਹ ਆ ਉਧਰ ਦੇਖੋ, ਉਧਰ ਦੇਖੋ, ਆ ਆ ਵੇਖੋ, ਆ ਹਾਲਾਤ ਜੇ ਸੰਗ ਜੀ ਇੱਥੋਂ ਦੇ।
ਉਹ ਦੇਖੋ, ਬਹੁਤ ਜ਼ਿਆਦਾ।
ਆ ਵੀਰ ਭਰਾ ਵੇਖੋ ਪਰਿਵਾਰਾਂ, ਵੀਰ ਇੱਥੋਂ ਧਿਆਨ ਨਾਲ ਲੰਘੀ ਮੇਰਾ ਭਰਾ, ਟੋਆ ਹੀ ਆ ਵੇਖੋ, ਆ ਬੱਚੇ ਆ ਇਹਦੇ ਨਾਲ, ਵੀਰ ਦੇ ਨਾਲ। ਠੀਕ ਹੈ ਜੀ, ਧਿਆਨ ਨਾਲ, ਧਿਆਨ ਨਾਲ ਬਾਈ ਜੀ, ਧਿਆਨ ਨਾਲ।
ਇਹ ਸੰਗਤ ਜੀ ਕੋਈ ਪਿੰਡ ਨੂੰ ਰੋਡ ਨਹੀਂ ਜਾਂਦਾ, ਇਹ ਸ਼ਹਿਰਾਂ ਨੂੰ, ਵੱਡੇ ਸ਼ਹਿਰਾਂ ਨੂੰ ਰੋਡ ਜਾਂਦਾ ਵਾ, ਖੇਮਕਰਨ ਨੂੰ ਰੋਡ ਜਾਂਦਾ ਵਾ ਭਿੱਖੀਵਿੰਡ ਤੋਂ, ਅੰਮ੍ਰਿਤਸਰ ਤੋਂ। ਸੋ ਇੰਨਾ ਕੁ ਪ੍ਰਸ਼ਾਸਨ ਅੱਗੇ ਬੇਨਤੀ ਆ ਕਿ ਜ਼ਰੂਰ ਇਸ ਚੀਜ਼ ਦਾ ਧਿਆਨ ਦਿੱਤਾ ਜਾਵੇ, ਜ਼ਰੂਰ ਇਸ ਰੋਡ ਨੂੰ ਬਣਾਉ ਬਣਾਇਆ ਜਾਵੇ।
ਬਣਾਓ।
ਰੱਬ ਨਾ ਕਰੇ ਕਈਆਂ ਦੇ ਇਕੱਲੇ ਇਕੱਲੇ ਪਰਿਵਾਰ ਦੇ ਜੀ ਹੁੰਦੇ ਆ, ਉਹ ਜਦੋਂ ਅਹ, ਇਸ ਜਹਾਨੋਂ ਚਲ ਚੱਲ ਜਾਂਦੇ ਐਕਸੀਡੈਂਟ ਦਾ ਕਰਕੇ, ਉਹਨਾਂ ਨੂੰ ਪਤਾ ਵਾ ਕਿ ਮਗਰੋਂ ਸਾਰਾ ਪਰਿਵਾਰ ਕਿੱਦਾਂ ਵਿਲਕਦਾ ਜੀ। ਸੋ ਇੰਨਾ ਕੁ ਬੇਨਤੀਆਂ ਪ੍ਰਵਾਨ ਕਰਿਓ ਜੀ, ਧੰਨਵਾਦ। ਆਪਣਾ ਕਿਹੜਾ ਪਿੰਡ ਵੀਰੇ?
ਆਪਣਾ ਚੱਕ ਬੰਬ ਵਾਹਿਗੁਰੂ ਜੀ।
ਚੱਕ ਬੰਬ।
ਹਾਂਜੀ।
ਪਿੰਡ ਵਾਂ ਤਾਰਾ ਸਿੰਘ।
ਤੇ ਤੁਹਾਡਾ? ਅੱਛਾ, ਵਾਹ ਬਾਬਾ ਵਾਹ ਤਾਰਾ ਸਿੰਘ। ਤੇ ਬਾਈ ਜੀ ਤੁਹਾਨੂੰ ਤੇ ਚੱਲ ਰੋਡ ਦਾ ਪਤਾ ਵਾ, ਠੀਕ ਹੈ ਜੀ, ਤੁਸੀਂ ਅੱਖਾਂ ਸਾਹਮਣੇ ਕਦੀ ਇੱਥੇ ਉਹ ਵੇਖਿਆ ਕਈ?
ਹਾਂਜੀ।
ਹਾਂਜੀ ਹਾਂਜੀ, ਇੱਧਰਲੀ ਸਾਈਡ ਤੇ ਡਿੱਗ ਪੈਂਦੇ ਆ, ਇੱਧਰਲੀ ਸਾਈਡ ਤੇ ਡਿੱਗ ਪੈਂਦੇ, ਇੱਧਰ ਡਿੱਗ ਪੈਂਦੇ।
ਹਾਂਜੀ, ਬਹੁਤ ਵਾਰੀ ਵੇਖਿਆ ਹੈ। ਇੱਥੇ ਹੁਣੇ ਡਿੱਗੇ ਬਾਬੇ ਦੇ ਆਏ ਆ ਸੁਰ ਸਿੰਘੋਂ ਸਾਹਿਬ, ਮੈਂ ਮੇਲਾ ਵੇਖਦੇ ਹੋਏ ਇੱਥੇ ਹੁਣੇ ਘੜੁੱਕਾ ਪਲਟਿਆ ਸੀ ਇੱਟਾਂ ਵਾਲਾ।
ਅੱਛਾ, ਹਾਂ। ਹੁਣ ਹੁਣ ਵੀਰੇ ਬਾਬਾ ਦੀਪ ਸਿੰਘ ਜੀ ਦਾ ਦਿਹਾੜਾ ਆਉਣ ਵਾਲਾ ਵਾ, ਠੀਕ ਹੈ, ਇੱਥੋਂ ਪਹੂਵਿੰਡ ਦਾ ਜਿਹੜਾ ਰਸਤਾ ਵਾ, ਇਹ ਲੋਕੀ ਇੱਧਰ ਦੀ ਜਾਂਦੇ ਜਿੱਥੇ ਬਾਬੇ ਦਾ ਜਨਮ ਦਿਹਾੜਾ ਪਿੰਡ ਵਾ,
ਹਾਂਜੀ।
ਹਾਂਜੀ ਹਾਂਜੀ।
ਹਾਂਜੀ।
ਠੀਕ ਹੈ ਜੀ, ਪਹੂਵਿੰਡ ਪਿੰਡ ਆ, ਲੋਕੀ ਐਂ ਦੀ ਲੰਘਦੇ ਆ। ਤੇ ਪਰ ਹੁਣ ਇੱਥੇ ਦੀ ਇੰਨੀ ਸੰਗਤ ਨੇ ਲੰਘਣਾ ਵਾ ਤੇ ਉਹਦੇ ਨਾਲ ਦੁਰਘਟਨਾ ਵੀ ਜ਼ਿਆਦੀਆਂ ਹੋਣੀਆਂ ਹੋਣੀਆਂ ਨਾ।
ਬਹੁਤ ਜ਼ਿਆਦੀਆਂ ਹੋ ਸਕਦੀਆਂ। ਹਾਂਜੀ।
ਆ ਵੇਖੋ ਇੱਕ ਭੈਣ ਇੱਕ ਵੀਰ ਜਾ ਰਿਹਾ, ਕਿੱਦਾਂ ਵੇਖੋ ਸਾਈਡ ਦੀ ਜਾ ਰਿਹਾ, ਕਿਉਂਕਿ ਇਹਨਾਂ ਨੂੰ ਪਤਾ ਵਾ ਕਿ ਇੱਧਰਲੇ ਬੰਨੇ ਟੋਆ ਵਾ, ਪਰ ਜਿਹਨੂੰ ਨਹੀਂ ਪਤਾ ਉਹ ਉਹਦੇ ਵਾਸਤੇ ਤੇ ਨਿਰੀ ਇਹ ਮੌਤ ਵਾ।
ਹਾਂਜੀ। ਹਾਂਜੀ।
ਸੋ ਬੇਨਤੀ ਆ ਕਿ ਬੇਨਤੀ ਪ੍ਰਵਾਨ ਕਰੇ ਪ੍ਰਸ਼ਾਸਨ ਸਾਡੀ ਤੇ ਇਹ।
ਬਸ ਬਸ ਬਸ। ਆ ਚਿੰਨ ਉੱਪਰ ਕਰੋ ਆਪਣੀ ਤੁਹਾਡੀ।
ਅਸੀਂ ਦੋਵੇਂ ਹੈਂਡੀਕੈਪ ਹਾਂ। ਸਾਡੇ ਜਿਹੜੀ ਮੇਰੀ ਬੇਟੀ ਸੀ, ਉਹਦੇ ਸੱਟ ਲੱਗ ਗਈ ਆ ਧੌਣ 'ਤੇ। ਅਤੇ ਭਾਅ ਜੀ ਅਸੀਂ ਮੈਂ ਤਾਂ ਗਰੀਬ ਆਦਮੀ ਹਾਂ, ਪੱਠੇ ਪਾ ਕੇ ਸਾਲ ਭਰ ਰਹਿ ਗਏ, ਗੁਜ਼ਾਰਾ ਆਪਦਾ ਟਾਈਮ ਪਾਸ ਕਰਦਾ, ਟੱਬਰ ਨੂੰ ਪਾਲਦਾ। ਜਿਹੜੀ ਗੁੱਡੀ ਸੀ, ਉਹ ਆਪਣੀ ਚੜ੍ਹੀ ਸੀ ਉੱਪਰ ਕੋਠੇ 'ਤੇ ਨਾਲ ਲੈ ਕੇ ਜਵਾਕ ਨੂੰ। ਭਾਅ ਜੀ ਉਹ ਜਿਹੜੀ ਬੇਟੀ ਦੇ ਪਛਾਂ ਦੀ ਪਛਾਂ ਹੀ ਹੋ ਗਈ ਅਤੇ ਭਾਅ ਜੀ ਇਹ ਧੌਣ 'ਤੇ ਸੱਟ ਲੱਗ ਗਈ ਭਾਅ ਜੀ ਬਹੁਤ। ਭਾਅ ਜੀ ਇਹਦੇ ਡਾਕਟਰ ਕਹਿਣ ਡਏ ਆ ਵੀ ਮਤਲਬ ਇਹਦਾ ਦੋ ਲੱਖ ਰੁਪਈਆ ਲੱਗ ਜਾਣਾ, ਢਾਈ। ਅਤੇ ਭਾਅ ਜੀ ਇਹਦਾ ਮੇਰਾ ਗਰੀਬ ਦਾ ਇਲਾਜ ਕੀਤਾ ਜਾਵੇ।
ਸੰਗਤ ਜੀ, ਇਸ ਵੀਡੀਓ ਨੂੰ ਵੇਖਦਿਆਂ ਸਾਰ ਹੀ ਸ਼ੇਅਰ ਕਰ ਦਿਓ। ਪਿੰਡ marhana ਜ਼ਿਲ੍ਹਾ ਤਰਨਤਾਰਨ ਤੋਂ ਇਹ ਬੱਚੀ ਆ ਤੇ ਆਪਣੇ ਭਰਾ ਦੇ ਨਾਲ ਕੋਠੇ ਤੇ ਪਤੰਗ ਚੜਾਉਣ ਚੜ੍ਹੀ ਸੀ, ਪਰ ਵਿਚਾਰੀ ਪਿੱਛੇ ਦੀ ਪਿੱਛੇ ਡਿੱਗ ਪਈ ਤੇ ਸੰਗਤ ਜੀ ਧੌਣ ਦਾ ਮਣਕਣਾ ਟੁੱਟ ਗਿਆ। ਤੇ ਤੁਹਾਨੂੰ ਮੈਂ ਦੱਸ ਦਵਾਂ ਕਿ ਇਸ ਵਿਚਾਰੀ ਦਾ ਬਾਪ ਵਾ, ਉਹ ਲੋਕਾਂ ਦੇ ਪੱਠੇ ਪਾ ਕੇ ਗੁਜ਼ਾਰਾ ਕਰਦਾ ਵਾ। ਤੇ ਡਾਕਟਰ ਨੇ ਇਹ ਗੱਲ ਕਹੀ ਆ ਕਿ ਜੇਕਰ ਇਹਦਾ ਛੇਤੀ ਤੋਂ ਛੇਤੀ ਇਲਾਜ ਨਾ ਹੋਇਆ ਬੱਚੀ ਦਾ, ਤੇ ਇਹਦਾ ਜਿਹੜਾ ਥੱਲੜਾ ਧੜ ਵਾ ਉਹ ਹਮੇਸ਼ਾ ਲਈ ਰੁਕ ਸਕਦਾ ਵਾ। ਤੇ ਤੁਹਾਨੂੰ ਦੱਸ ਦਵਾਂ ਕਿ ਵੀਰੋ, ਇਹ ਲੋਕਾਂ ਦੇ ਪੱਠੇ ਪਾ ਕੇ ਗੁਜ਼ਾਰਾ ਕਰਦਾ ਵਾ। ਤੇ ਜਦੋਂ ਪਹਿਲਾ ਬਿੱਲ ਦੋ ਹਜ਼ਾਰ ਰੁਪਈਆ ਡਾਕਟਰ ਨੇ ਮੰਗਿਆ ਵੀ ਕਾਊਂਟਰ 'ਤੇ ਜਮ੍ਹਾਂ ਕਰਾਇਓ, ਤੇ ਸੱਚ ਜਾਣਿਓ, ਸਿਰਫ ਜੇਬ ਚੋਂ ਪੰਦਰਾਂ ਸੌ ਰੁਪਇਆ ਨਿਕਲਿਆ। ਉੱਤੋਂ ਇਹ ਵਿਚਾਰੇ ਦੋਵੇਂ ਜੀ ਹੈਂਡੀਕੈਪ ਵੀ ਆ। ਸੋ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਜ਼ਰੂਰ ਕਰਿਓ ਤੇ ਜੇ ਮਦਦ ਨਹੀਂ ਕਰ ਸਕਦੇ ਤਾਂ ਇਸ ਵੀਡੀਓ ਨੂੰ ਸ਼ੇਅਰ ਹੀ ਨਾ ਕਰ ਦਿਓ, ਕਿ ਹੋ ਸਕਦਾ ਤੁਹਾਡੀ ਸ਼ੇਅਰ ਕੀਤਿਆਂ ਇਸ ਬਾਲੜੀ ਵਿਚਾਰੀ ਦੀ ਮਦਦ ਹੋ ਜੇ ਜੀ। ਇਹ ਕਿਤੇ ਇਹ ਨਾ ਹੋਵੇ ਕਿ ਇਲਾਜ ਖਣੋ ਵਿਚਾਰੀ ਸਾਰੀ ਉਮਰ ਲਈ ਮੰਜੇ ਤੇ ਅ, ਵਿਲਕਦੀ ਰਹੇ। ਸੋ ਵੱਧ ਤੋਂ ਵੱਧ ਇਸ ਬੱਚੀ ਦੀ ਮਦਦ ਜ਼ਰੂਰ ਕਰਿਓ।